ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਆਕਲੈਂਡ ਸਿਟੀ ਤੋਂ ਤੁਹਾਡੇ ਨਾਲ ਜੁੜੇ ਹਾਂ। ਸੋ ਅੱਜ ਗੱਲ ਕਰਾਂਗੇ ਨਿਊਜ਼ੀਲੈਂਡ, ਜਿਹੜੇ ਬਹੁਤੇ ਵੀਰ ਭੈਣ ਭਰਾ ਪੁੱਛਦੇ ਆ ਕੀ ਕੰਮਾਂ ਦੇ ਹਾਲਾਤ ਆ, ਵਰਕ ਵੀਜ਼ਾ 'ਤੇ ਆਉਣਾ ਚਾਹੀਦਾ ਜਾਂ ਨਹੀਂ। ਸੋ ਵੀਰੋ, ਪਹਿਲਾਂ ਤਾਂ ਮੈਂ ਦੱਸ ਦੇਵਾਂ, ਜਿਹੜੀ ਸਟਰੀਟ 'ਤੇ ਮੈਂ ਘੁੰਮ ਰਿਹਾ ਨਾ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇੱਥੇ ਕੰਮਾਂ ਦੇ ਹਾਲਾਤ ਹੋਰ ਸੀ। ਜਿੱਦਾਂ ਉਹ ਪਿੱਛੇ ਕੁਈਨ ਸਟਰੀਟ ਹੋਰ ਡਿਵੈਲਪ ਕਰਤੀ ਆ, ਸੋ ਉੱਧਰ ਬਿਜ਼ਨਸ ਮੂਵ ਕਰਤੇ। ਜੋ ਮਤਲਬ ਪਹਿਲਾਂ ਬਿਜ਼ਨਸ ਸੀ ਕਹਿ ਲਓ ਜਾਂ ਕੁਈਨ ਸਟਰੀਟ 'ਤੇ ਰਸ਼ ਹੁੰਦਾ ਸੀ, ਇਹ ਮੇਨ ਸਟਰੀਟ ਆ ਆਕਲੈਂਡ ਦੀ। ਸੋ ਕੰਮਾਂ ਨੂੰ ਕਾਫੀ ਕਹਿ ਲਓ ਨੁਕਸਾਨ ਹੋਇਆ। ਜਿਹੜੀ ਰੋਡ ਜਾਂਦੀ ਇਹਨਾਂ ਨੇ ਪੈਡੀਸਟਰੀਅਨ ਲਈ ਅਤੇ ਸਿੰਗਲ ਕਰਤੀ ਆ। ਸੋ ਜ਼ਿਆਦਾਤਰ ਜਿਹੜੇ ਬਿਜ਼ਨਸ ਇੱਥੇ ਚਿ- ਚਿੰਕੀਆਂ ਦੇ ਆ ਅਤੇ ਉਹ ਅੱਜ ਜੇ ਖੁੱਲ੍ਹੇ ਆ ਅਤੇ ਅਗਲੇ ਮਹੀਨੇ ਬੰਦ। ਸੋ ਇਹ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਵਾ, ਇਹ ਕਰਕੇ ਬਾਅਦ 'ਚੋਂ ਸੋਚਦੇ ਆ। ਸੋ ਇਸ ਵੇਲੇ ਜੇ ਕਹਿ ਲਈਏ ਕਿ ਬਹੁਤ ਸਾਰੀਆਂ ਓਪਰਚੁਨਿਟੀਜ਼ ਆ, ਉਹ ਵੀ ਨਹੀਂ ਆਪਾਂ ਕਹਿ ਸਕਦੇ। ਪਰ ਹਾਂ, ਉਹ ਕਾਰਨ ਕੀ ਹੈ, ਜਿੱਥੇ ਮੰਨ ਲਓ ਜਿੱਦਾਂ ਹੁਣ ਆਪਣੇ ਆਹ ਦੇਸੀਆਂ ਦੇ ਇੱਕ ਬੰਦੇ ਦੀ ਲੋੜ ਆ, ਉਹਨੇ ਜਦੋਂ ਵਰਕ ਵੀਜ਼ੇ ਖੁੱਲ੍ਹੇ ਆ, ਇੱਕ ਬੰਦੇ ਨੇ ਪੰਜ ਪੰਜ ਬੰਦੇ ਮੰਗਾ ਲਏ, ਲੋੜ ਇੱਕ ਦੀ ਹੈ, ਫਿਰ ਜਿਹੜੇ ਚਾਰ ਆ ਉਹਨਾਂ ਨੂੰ ਕਹਿ ਤਾ ਭਾਈ ਮੰਗਾ ਲਿਆ, ਕੰਮ ਜਿੱਥੇ ਮਰਜ਼ੀ ਕਰੋ। ਸੋ ਇਹ 'ਚ ਹੁਣ ਸਰਕਾਰ ਦੀ ਤਾਂ ਨਹੀਂ ਗਲਤੀ ਨਿਊਜ਼ੀਲੈਂਡ ਦੀ, ਉਹ ਯੂਨੀਸਮ ਦੇਖਦੇ ਨਾ, ਉਹ ਵੀ ਸਾਰੀ ਚਿੰਕਿਆਂ ਦੀ ਹੈ, ਸਾਰੇ ਪਾਸੇ ਚਿੰਕੇ ਚਿੰਕੇ ਹੀ ਹੈ। ਸੋ ਲਾਈਟ ਵੀ ਹੋ ਗਈ ਆ, ਖਤਮ ਹੋਣੇ ਵਾਲੀ ਆ, ਭੱਜ ਕੇ ਆਪਾਂ ਕਰ ਲਈਏ। ਸੋ ਹੈਰਾਨੀ ਦੀ ਗੱਲ ਇਹ ਵੀ ਹੈ, ਇੱਥੇ ਦੀ ਕੌਂਸਲ ਨੇ ਡਸਟਬਿਨ ਵੀ ਚੁੱਕਤੇ ਆ, ਕਹਿੰਦੇ ਸਾਡੇ ਕੋਲ ਬਜਟ ਹੈ ਨਹੀਂ, ਉਹ ਵੀ ਸਾਨੂੰ ਲੱਭਣਾ ਪੈਂਦਾ ਮਸੀਂ ਮੁਸ਼ਕਲ ਕਿ ਡਸਟਬਿਨ ਗਏ। ਸੋ ਇਹ ਹਾਲਾਤ ਵਾ, ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ, ਡਸਟਬਿਨ ਚੁੱਕੇ ਗਏ ਕਿ ਸਾਡੇ ਤੋਂ ਬਜਟ ਨਹੀਂ ਆ। ਸੋ ਇਹ ਮੁਲਕ ਕਿੱਧਰ ਨੂੰ ਜਾ ਰਿਹਾ, ਕਿਉਂਕਿ ਇੱਕ ਲੱਖ ਦੇ ਕਰੀਬ ਬੰਦਾ ਨਿਊਜ਼ੀਲੈਂਡ ਜਿਹੜਾ ਸੀ ਮੂਲ ਨਿਵਾਸੀ ਛੱਡ ਚੁੱਕੇ ਆ, ਆਸਟ੍ਰੇਲੀਆ ਮੂਵ ਹੋ ਚੁੱਕੇ ਆ, ਕਿਉਂਕਿ ਇੱਥੇ ਮਹਿੰਗਾਈ ਵੱਧ ਗਈ ਆ, ਖਾਣਾ ਪੀਣਾ ਮਹਿੰਗਾ ਹੋ ਗਿਆ ਵਾ, ਰਹਿਣਾ ਸਹਿਣਾ ਮਹਿੰਗਾ ਹੋ ਗਿਆ ਵਾ ਅਤੇ ਇਨਕਮ ਜਿਹੜੀ ਆ ਘੱਟ ਆ। ਲਓ ਬਈ, ਹੁਣ ਆਪਾਂ ਕੇ ਐਫ ਸੀ ਕੁਛ ਰਾਤ ਦੀ ਰੋਟੀ ਦਾ ਪ੍ਰਬੰਧ ਕਰ ਲਈਏ ਜਾਣ ਤੋਂ ਪਹਿਲਾਂ, ਅਤੇ ਕਿਉਂਕਿ ਵਾਰ ਵਾਰ ਸਿਟੀ ਆ ਨਹੀਂ ਹੁੰਦਾ। ਲਓ ਵੀ ਦੋਸਤੋ, ਖਾ ਪੀ ਕੇ ਹੁਣ ਆਪਾਂ ਚੱਲੀਏ ਫਿਰ ਆਪਣੀ ਮੰਜ਼ਿਲ ਵੱਲ ਨੂੰ। ਸੋ ਜਿਵੇਂ ਆਪਾਂ ਗੱਲ ਕਰ ਰਹੇ ਸੀ ਵਰਕ ਵੀਜ਼ਾ ਦੇ ਹਾਲਾਤ, ਸੋ ਸਾਹਮਣੇ ਤੁਸੀਂ ਉਹ ਦੇਖ ਵੀ ਰਹੇ ਹੋਣੇ, ਦੇਸੀ ਜਾਂਦੇ ਪਏ ਆਪਣੇ ਮੁੰਡੇ ਖਿਲਾਰਾ ਪਾਉਂਦੇ, ਨਾਂ ਰੋਸ਼ਨ ਕਰਦੇ ਹੋਏ। ਅਤੇ ਵਰਕ ਵਾਸਤੇ ਕਿਹੜੇ ਆਪਸ਼ਨ ਆ ਤੁਸੀਂ ਜਿਹੜੇ ਨਿਊਜ਼ੀਲੈਂਡ ਲੈ ਕੇ ਆਉਣੇ ਚਾਹੀਦੇ ਆ? ਸੋ ਵਰਕ ਵਾਸਤੇ ਵੀਰੋ, ਜਿੱਦਾਂ ਹੋਰਟੀਕਲਚਰ, ਐਗਰੀਕਲਚਰ ਆ, ਮੋਹਰੇ ਜਾਂਦੇ ਪਏ ਆ, ਕੁੜੀ ਆ ਉਹ ਦੋ ਮੁੰਡੇ ਮੂਲ ਨਿਵਾਸੀ ਨਸ਼ੇ ਟਨ। ਸਰਕਾਰ ਨੇ ਸਭ ਖਤਮ ਕਰਤੇ, ਗੋਰਿਆਂ ਨੇ ਪਾਲਿਸੀਆਂ ਇੱਦਾਂ ਦੀਆਂ ਦੇਖ ਲਓ ਜਿਹਨਾਂ ਨਾਲ ਮੁਲਕ ਆ ਉਹ ਬੇਕਾਰ ਹੋ ਗਏ। ਸੋ ਆਪਾਂ ਗੱਲ ਕਰਦੇ ਹਾਂ ਬੈਕ ਟੂ ਪੁਆਇੰਟ ਕਿ ਹੋਰਟੀਕਲਚਰ, ਐਗਰੀਕਲਚਰ, ਜਿੱਦਾਂ ਹੁਣ ਆਪਾਂ ਪਿੱਛੇ ਕਿਹਾ ਵੀ ਸੀ ਕਿ ਟਰੈਕਟਰ ਵਗੈਰਾ, ਨੈਨੀ ਕੇਅਰ, ਕੁੱਤਿਆਂ ਦਾ ਜਿਹੜੀ ਦੇਖਭਾਲ ਕਰਦੇ ਜਾਂ ਵਾਲ ਵੂਲ ਕੱਟਦੇ ਉਹਨਾਂ ਨੂੰ ਕੱਟਦੇ ਹੈ ਨਾ, ਫੋਕ ਲਿਫਟ ਇੱਦਾਂ ਦੇ। ਸੋ ਇਹ ਜਿਹੜੀ ਡਿਮਾਂਡ ਵਾ, ਇਹ ਚਾਰ ਪੰਜ ਵਾਲੇ ਜਿਹੜੇ ਲੈ ਜ਼ਿਆਦਾਤਰ ਆਪਣੇ ਬੰਦੇ ਉੱਚੀ ਆਏ ਆ। ਲੈਵਲ ਹੁੰਦੇ ਆ ਲੋ, ਚਾਰ ਪੰਜ ਲੈਵਲ ਹੁੰਦੀ ਆ ਲੋ ਟਰੇਡਸ ਜੋਬਸ, ਉਹ ਅਪਰ ਸਕੇਲ 'ਚ ਪਾਤੀਆਂ ਤਿੰਨ 'ਚ। ਸੋ ਇੱਕ ਤਾਂ ਜੇ ਤੁਸੀਂ ਉਹ ਲੈ ਕੇ ਆਉਂਗੇ ਤਿੰਨ ਵਾਲੀਆਂ ਜੋਬ, ਇੱਕ ਤਾਂ ਆਈਲੈਟਸ ਕਰਨ ਦੀ ਲੋੜ ਨਹੀਂ, ਚਾਰ ਪੰਜ ਵਾਲੀ ਕੋਈ ਆਫਰ ਲੈ ਕੇ ਆਉਂਗੇ ਜੋਬਸ ਦੀਆਂ, ਕਿਉਂਕਿ ਬਹੁਤ ਹੁੰਦੀਆਂ, ਉਹ 'ਚ ਆਈਲੈਟਸ ਵੀ ਕਰਨੀ ਪੈਣੀ। ਸੋ ਪਲੱਸ ਪੁਆਇੰਟ ਇਹ, ਆਈਲੈਟਸ ਨਹੀਂ ਕਰਨੀ ਤਾਂ ਸਿੱਧੇ ਤੌਰ 'ਤੇ ਆ ਜਾਣਾ ਤੁਸੀਂ।
ਅਤੇ ਪਲੱਸ ਅਤੇ ਦੂਜਾ ਤੁਹਾਡੀ ਪੀ ਆਰ ਨੂੰ ਰਾਹ ਖੁੱਲ੍ਹ ਜਾਣਾ, ਕਿਉਂਕਿ ਇਹ ਪਹਿਲਾਂ ਲੋਅਰ ਟਰੇਡ ਸੀਗੀਆਂ ਜਿਹੜੀਆਂ ਜੋਬ ਆਪਾਂ ਦੱਸੀਆਂ। ਸੋ ਇਸ ਕਰਕੇ ਕੁਛ ਨਾ ਕੁਛ ਜ਼ਰੂਰ ਮਕੈਨਿਕ ਦਾ ਕੰਮ ਜਾਂ ਕੁੱਕ ਵਾਂਗ ਤੁਸੀਂ ਕੋਈ ਇੱਦਾਂ ਦਾ ਡਿਪਲੋਮਾ ਵੀ ਲੈ ਕੇ ਆਓ, ਨਾਲ ਐਕਸਪੀਰੀਅੰਸ ਲੈ ਕੇ ਆਓ, ਘੱਟੋ ਘੱਟ ਤਿੰਨ ਸਾਲ ਦਾ ਚਾਹੀਦਾ। ਵਾਰ ਵਾਰ ਪੁੱਛਦੇ ਕਿ ਵਰਕ ਵੀਜ਼ਾ ਵੀ ਲੱਗ ਜਾਊਗਾ? ਸੋ ਤਿੰਨ ਸਾਲ ਦਾ ਐਕਸਪੀਰੀਅੰਸ ਚਾਹੀਦਾ, ਘੱਟੋ ਘੱਟ ਬੰਦਾ ਗ੍ਰੈਜੂਏਟ ਹੋਵੇ। ਅਤੇ ਆਹ ਦੇਖ ਲਓ, ਆਪਣੇ ਦੇਸੀ ਜਾਂਦੇ ਗਾਹ ਪਾਉਂਦੇ, ਅਤੇ ਫਿਰ ਜਦੋਂ ਅਗਲੇ ਤਾਂ ਝੱਲਦੇ ਨਹੀਂ ਨਾ ਬੇਗਾਨੇ ਮੁਲਕ 'ਚ, ਫਿਰ ਆਪਾਂ ਕਹਿੰਦੇ ਜੀ ਇਹ ਹਾਲੇ ਸ਼ੁਰੂਆਤ ਹੋਈ ਹੈ, ਗਾਹ ਤਾਂ ਗਾਂਹ ਤੋਂ ਗਾਂਹ ਹੋਰ ਪੈਣਾ ਜਦੋਂ ਸਟੱਡੀ ਵੀਜ਼ੇ 'ਤੇ ਆਉਣੇ ਨਿਆਣੇ, ਫਿਰ ਆਪਾਂ ਕਹਿੰਦੇ ਜੀ ਰੂਲ ਸਖਤ ਹੋ ਗਏ। ਸੋ ਸੋ ਥੋੜ੍ਹੀ ਜਿਹੀ ਸਖਤੀ ਹੋਈ ਹੈ, ਜਿੱਦਾਂ ਪਹਿਲਾਂ ਢਿੱਲ ਦਿੱਤੀ ਸੀ, ਪਰ ਇੰਨੀ ਸਖਤੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਤਿੰਨ ਸਾਲ ਦਾ ਐਕਸਪੀਰੀਅੰਸ ਅਤੇ ਜੋਬ ਆਫਰ ਚਾਹੀਦਾ। ਜੋਬ ਆਫਰ ਵੀਰੋ ਵਾਰ ਵਾਰ ਪੁੱਛਦੇ ਵੀ ਮੇਰੇ ਤੋਂ ਕੋਈ ਬੰਦਾ ਨਹੀਂ, ਉਹ ਤੁਹਾਨੂੰ ਖੁਦ ਦੇਖਣਾ ਪਏਗਾ। ਸਾਰਾ ਪ੍ਰੋਸੈਸ ਜਿਹੜਾ ਨਿਊਜ਼ੀਲੈਂਡ ਤੋਂ ਹੁੰਦਾ, ਐਵੇਂ ਪੰਜਾਬ ਜਾਂ ਕਿਤੇ ਹੋਰ ਚਾਹੇ ਚੜ੍ਹਦੇ ਆ ਲਹਿੰਦੇ ਆ ਏਜੰਟ ਹੱਥ ਏਜੰਟ ਆ, ਹੱਥੀਂ ਨਾ ਚੜ੍ਹੋ, ਏਜੰਟ ਨੇ ਖਾਣੀ ਆ ਮੋਟੀ ਕਮਾਈ, ਕਿਉਂਕਿ ਸਾਰਾ ਜੋਬ ਆਫਰ ਦਾ ਕੰਮ ਅਤੇ ਫਾਈਲਿੰਗ ਦਾ ਉਹ ਨਿਊਜ਼ੀਲੈਂਡ ਦੇ ਲਾਇਰ ਅਤੇ ਵਕੀਲ ਥਰੂ ਹੋਣਾ ਅਤੇ EMPLOYER ਨੇ ਦੇਣਾ ਸਾਰਾ ਕੰਮ। ਸੋ ਆਪਾਂ ਆਪਣੀ ਮੰਜ਼ਿਲ ਵੱਲ ਪਹੁੰਚ ਚੱਲੇ ਹਾਂ। ਤੋਂ ਜਾਣ ਤੋਂ ਪਹਿਲਾਂ ਮੈਂ ਦੱਸ ਦੇਵਾਂ, ਸੋ agriculture, horticulture, tractor, forklift, nanny, ਸੋ ਇਹ ਜਿਹੜੇ ਆ ਲੈ ਕੇ ਆਓ ਕੋਰਸ। ਸੋ ਦੱਸਿਓ ਇਹ ਜਾਣਕਾਰੀ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।